ਸੰਗਰੂਰ ਦੇ ਲਹਿਰਾ ਗਾਗਾ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਇੰਜੀਨੀਅਰ ਕਾਲਜ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਹਾਲਾਂਕਿ ਉਸ ਨੂੰ ਹੁਣ ਪੰਜਾਬ ਸਰਕਾਰ ਨੇ ਜਿਹੜਾ ਸੁਲਝਾ ਲਿਆ। ਹੁਣ ਉੱਥੇ ਇੱਕ ਮੈਡੀਕਲ ਕਾਲਜ ਬਣੇਗਾ ਤੇ ਲਹਿਰਾ ਗਾਗਾ ਦੇ ਆਸ-ਪਾਸ ਦੇ ਜਿਹੜੇ ਹਰਿਆਣਾ ਦੇ ਬਾਰਡਰ ਨਾਲ ਲੱਗਦੇ ਜਿਹੜੇ ਇਲਾਕੇ ਨੇ, ਉਹਨਾਂ ਨੂੰ ਇੱਕ ਵੱਡੀ ਸੁਗਾਤ ਮਿਲੇਗੀ। ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਚੀਮਾ ਸਾਹਿਬ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਵਿਵਾਦ ਵੀ ਚੱਲ ਰਿਹਾ ਸੀ, ਕਾਲਜ ਬੰਦ ਹੋ ਚੁੱਕਿਆ ਸੀ, ਹੁਣ ਇਸ ਇਲਾਕੇ ਦੇ ਆਸ-ਪਾਸ ਦੇ ਲੋਕਾਂ ਨੂੰ ਕਿਸ ਪ੍ਰਕਾਰ ਦੀ ਜਿਹੜੀ ਸਹੂਲਤ ਜਿਹੜੀ ਇਸ ਦੇ ਰੂਪ ਦੇ ਵਿੱਚ ਮਿਲੇਗੀ? ਅੱਜ ਤੁਸੀਂ ਪਹੁੰਚੇ ਸੀ, ਲੋਕਾਂ ਨੇ ਬੜਾ ਭਰਵਾਂ ਸਵਾਗਤ ਕੀਤਾ।
ਦੇਖੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਮੇਰੇ ਵੱਲੋਂ ਮੁਬਾਰਕਬਾਦ। ਇਹ ਕਾਲਜ ਬਹੁਤ ਲੰਬੇ ਅਰਸੇ ਤੋਂ ਪੁਰਾਣੀਆਂ ਸਰਕਾਰਾਂ, ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਦੀਆਂ ਗਲਤੀਆਂ ਦੇ ਕਾਰਨ ਬੰਦ ਹੋ ਚੁੱਕਿਆ ਸੀ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਉਹਨਾਂ ਦੀ ਦੂਰ ਅੰਦੇਸ਼ੀ ਜਿਹੜੀ ਆ ਕੰਮ ਆਈ, ਅੱਜ ਮੈਡੀਕਲ ਕਾਲਜ ਤਬਦੀਲ ਹੋਇਆ। ਸੌ ਸੀਟਾਂ ਦਾ ਮੈਡੀਕਲ ਕਾਲਜ ਬਣੂਗਾ। ਇਹਦੇ ਨਾਲ ਦੀ ਨਾਲ ਚਾਰ ਸੌ ਬੈੱਡ ਦਾ ਹਸਪੀਟਲ ਜਿਹੜਾ ਉਹ ਵੀ ਇੱਥੇ ਬਿਲਕੁਲ ਉਹਦਾ ਕੰਮ ਸਟਾਰਟ ਹੋ ਚੁੱਕਿਆ ਹੈਗਾ। ਸੋ ਮੈਂ ਸਮਝਦਾ ਇਹ ਡੇਢ ਸੌ ਕਿਲੋਮੀਟਰ ਦੇ ਖੇਤਰ ਦੇ ਅੰਦਰ ਕੋਈ ਵੀ ਵੱਡਾ ਹਸਪੀਟਲ ਨਹੀਂ ਸੀਗਾ। ਸੋ ਇਲਾਜ ਕਰਵਾਉਣ ਦੇ ਲਈ ਸੰਗਰੂਰ ਜਾਣਾ ਪੈਂਦਾ ਸੀ ਜਾਂ ਪਟਿਆਲੇ ਜਾਣਾ ਜਾਂਦਾ ਪੈਂਦਾ ਸੀ ਜਾਂ ਲੁਧਿਆਣਾ ਜਾਣਾ ਪੈਂਦਾ ਸੀਗਾ। ਸੋ ਹੁਣ ਜਿਹੜਾ ਲੋਕਾਂ ਨੂੰ ਘਰ ਬੈਠੇ ਵੱਡੀ ਸਹੂਲਤ ਮਿਲ ਗਈ। ਸੋ ਜੇ ਮੈਂ ਗੱਲ ਕਰਾਂ ਬੁਢਲਾਡਾ ਦੀ, ਬੁਢਲਾਡੇ ਦੀ ਗੱਲ ਕਰ ਲਈਏ, ਸੁਨਾਮ ਦੀ ਕਰ ਲਈਏ, ਦਿੜਬੇ ਦੀ ਕਰ ਲਈਏ, ਲਹਿਰੇ ਦੀ ਕਰ ਲਈਏ, ਟੋਹਾਣੇ ਹਰਿਆਣਾ, ਹਰਿਆਣਾ ਦਾ ਬਹੁਤ ਵੱਡਾ ਬਾਰਡਰ ਜਿਹੜਾ ਲੱਗਦਾ ਹੈਗਾ, ਉਹਨਾਂ ਦੇ ਪਿੰਡਾਂ ਦੀ ਗੱਲ ਕਰ ਲਈਏ। ਸੋ ਉਹਨਾਂ ਪਿੰਡਾਂ ਦੇ ਅੰਦਰ ਇੱਕ ਵੱਡੀ, ਬਹੁਤ ਵੱਡੀ ਜਿਹੜੀ ਮੈਡੀਕਲ ਦੀ ਸਹੂਲਤ ਉਹ ਉਹਦੀ ਸ਼ੁਰੂਆਤ ਹੋਈ ਹੈ। ਸੋ ਮੈਂ ਜਿੱਥੇ ਮਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗਾ। ਸੋ ਸਰਕਾਰ ਜਿਹੜੀ ਆ ਲਗਾਤਾਰ ਮੈਡੀਕਲ ਸਹੂਲਤਾਂ ਨੂੰ ਲੋਕਾਂ ਤੱਕ, ਹਰ ਘਰ ਤੱਕ ਪਹੁੰਚਾਉਣ 'ਚ ਲੱਗੀ ਹੋਈ ਹੈਗੀ। ਸਾਡਾ ਵਾਅਦਾ ਸੀਗਾ ਕਿ ਪੰਜਾਬ ਦੇ ਅੰਦਰ ਅਸੀਂ ਅੱਛੀਆਂ ਮੈਡੀਕਲ ਸਹੂਲਤਾਂ ਲੈ ਕੇ ਆਵਾਂਗੇ, ਉਹ ਵਾਅਦਾ ਜਿਹੜਾ ਪੂਰਾ ਹੋ ਰਿਹਾ ਹੈਗਾ।
ਜਿਹੜੇ ਪਹਿਲਾਂ ਸਟਾਫ ਇੱਥੇ ਕੰਮ ਕਰਦਾ ਸੀ, ਉਸ ਸਟਾਫ ਦਾ ਹੁਣ ਕੀ? ਕਿਉਂਕਿ ਜਿਹੜਾ ਹੁਣ ਮੈਡੀਕਲ ਕਾਲਜ ਬਣ ਰਿਹਾ ਹੈਗਾ, ਪਹਿਲਾਂ ਇੰਜੀਨੀਅਰ ਕਾਲਜ ਸੀ।
ਜਿਹੜਾ ਸਟਾਫ ਦੇ ਲਗਭਗ ਤਰਾਨਵੇਂ ਬੰਦੇ ਨੇਗੇ, ਉਹਨਾਂ ਨੂੰ ਅਸੀਂ ਦੂਸਰੇ ਡਿਪਾਰਟਮੈਂਟਾਂ 'ਚ ਐਡਜਸਟ ਕਰਨ ਜਾ ਰਹੇ ਹੈਗੇ। ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ, ਕਿਉਂਕਿ ਮੈਡੀਕਲ ਕਾਲਜ ਦੇ ਅੰਦਰ ਉਹ ਸੇਵਾਵਾਂ ਨਹੀਂ ਨਿਭਾ ਸਕਦੇ। ਸੋ ਉਹਨਾਂ ਨੂੰ ਦੂਸਰੇ ਡਿਪਾਰਟਮੈਂਟ ਦੇ ਅੰਦਰ ਜਿਹੜਾ ਅਸੀਂ ਮਰਜ ਕਰਾਂਗੇ, ਉਹਨਾਂ ਨੂੰ ਜਿਹੜੀ ਉਹਨਾਂ ਨੂੰ ਭੇਜਾਂਗੇ।
ਅਕਾਲੀ ਦਲ ਨੂੰ ਸਰ ਕਿਵੇਂ ਦੇਖਦੇ ਹੋ? ਕਿਉਂਕਿ ਸੁਖਬੀਰ ਸਿੰਘ ਬਾਦਲ ਹਾਲ ਹੀ ਦੇ ਵਿੱਚ ਸੰਗਰੂਰ ਚ ਆਉਂਦੇ ਨੇ ਤਾਂ ਕੁਝ ਜਿਹੜੇ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਜਾਂ ਲੰਮੇ ਸਮੇਂ ਤੋਂ ਜੁੜੇ ਉਹਨਾਂ ਨੂੰ ਜੁਆਇਨ ਕਰਾਉਂਦੇ, ਤਾਂ ਉਸ ਤੋਂ ਬਾਅਦ ਉਹ ਇੱਕ ਬਿਆਨ ਦਿੰਦੇ ਨੇ ਕਿ ਤੁਸੀਂ ਦੇਖੋ ਕਿ ਸਮਾਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਵੱਡੀ ਗਿਣਤੀ 'ਚ ਜਿਹੜੇ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏਗੀ, ਕਿਉਂਕਿ ਨੀਹਾਂ ਨੇ ਜਿਹੜੀਆਂ ਇੱਥੋਂ ਜਿਹੜਾ ਗੜ੍ਹ ਸੀ ਜਿਹੜਾ ਆਮ ਆਦਮੀ ਪਾਰਟੀ ਦਾ ਉਹ ਕਮਜ਼ੋਰ ਹੋਣਾ।
ਹਾਂ, ਦੇਖੋ, ਬਹੁਤ ਵੱਡੇ ਭੁਲੇਖੇ 'ਚ ਨੇਗੇ। ਪੰਜਾਬ ਜਾਣਦਾ ਗਾ ਕਿ ਅਕਾਲੀ ਦਲ ਨੇ ਗੁਰੂਆਂ ਦੀ ਬੇਅਦਬੀ ਕੀਤੀ ਹੈ। ਪੰਜਾਬ ਜਾਣਦਾ ਗਾ ਕਿ ਅਕਾਲੀ ਦਲ ਦੇ ਸਮੇਂ ਗੁਰੂ ਸਾਹਿਬਾਨ ਦੇ ਸਰੂਪ ਚੋਰੀ ਹੋਏ ਨੇਗੇ। ਇਹ ਸਾਰਾ ਕੁਝ ਪੰਥ ਦੇ ਨਾਂ 'ਤੇ ਸਰਕਾਰ ਬਣਾ ਕੇ ਪੰਥ ਦੀ ਪਿੱਠ ਵਿੱਚ ਛੁਰਾ ਮਾਰਨ ਵਾਲੇ ਸੁਖਬੀਰ ਸਿੰਘ ਬਾਦਲ ਨੇਗੇ, ਅਕਾਲੀ ਦਲ ਬਾਦਲ ਹੈਗਾ। ਸੋ ਉਹਨਾਂ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਗੇ। ਹਾਂ ਠੀਕ ਹੈ, ਕੋਈ ਇੱਕ ਅੱਧਾ ਵਰਕਰ ਕਈ ਵਾਰ ਰੁੱਸ ਜਾਂਦਾ ਗਾ, ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ, ਪਰ ਲੇਕਿਨ ਆਮ ਆਦਮੀ ਪਾਰਟੀ ਬੜੀ ਚੜ੍ਹਦੀ ਕਲਾ ਦੇ ਵਿੱਚ ਆ। ਵੀਹ ਸੌ ਸਤਾਈ 'ਚ ਠੋਕ ਕੇ ਸਰਕਾਰ ਬਣਾਵਾਂਗੇ। ਅੱਜ ਲੋਕਾਂ ਨੇ ਭਰਵਾਂ ਸਵਾਗਤ ਕੀਤਾ। ਅੱਜ ਲੋਕ ਆਪ ਬਾਹਰੇ, ਪੰਚ ਸਰਪੰਚ ਆਪ ਲੋਕ ਜਿਹੜੇ ਸੀਗੇ ਉਹ ਸੜਕਾਂ 'ਤੇ ਖੜ੍ਹੇ ਹੋ ਕੇ ਸਾਡਾ ਸਵਾਗਤ ਕਰ ਰਹੇ ਸੀ ਕਿ ਇਸ ਪਛੜੇ ਇਲਾਕੇ ਦੇ ਅੰਦਰ ਤੁਸੀਂ ਕਾਲਜ ਲੈ ਕੇ ਆਏ, ਮੈਡੀਕਲ ਕਾਲਜ। ਇਸ ਗੱਲ ਦਾ ਸਬੂਤ ਆ ਕਿ ਲੋਕਾਂ ਨੇ ਦੋ ਹਜ਼ਾਰ ਸਤਾਈ 'ਚ ਹੁਣ ਤੋਂ ਹੀ ਮਨ ਬਣਾ ਲਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਹੈ। ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਤੀ ਅਸੀਂ ਨੇ ਲੋਕਾਂ ਨੂੰ।
ਅੱਛੀ ਪੜ੍ਹਾਈ ਜਿਹੜੀ ਆ ਪੰਜਾਬ ਸਟਾਰਟ ਹੋ ਚੁੱਕੀ ਆ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਵੱਡੇ ਵੱਡੇ ਇੰਜੀਨੀਅਰ ਕਾਲਜਾਂ 'ਚ ਦਾਖਲਾ ਲੈ ਰਹੇ ਨੇ। ਮੈਡੀਕਲ ਸਹੂਲਤਾਂ ਜਿਹੜੀਆਂ ਨੇ ਉਹ ਦਸ ਲੱਖ ਰੁਪਏ ਤੱਕ ਬੀਮਾ ਅਸੀਂ ਕਰਤਾ। ਸੋ ਰਹਿ ਕੀ ਗਿਆ ਪਿੱਛੇ? ਸੋ ਇੱਕ ਅੱਧੀ ਗਰੰਟੀ ਰਹਿੰਦੀ, ਉਹ ਵੀ ਅਸੀਂ ਪੂਰੀ ਕਰ ਦੇਵਾਂਗੇ। ਸੋ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਬਹੁਤ ਭਾਰੀ ਬਹੁਮਤ ਦੇ ਨਾਲ ਨਿਰੋਲ ਅਸੀਂ ਸਰਕਾਰ ਬਣਾਵਾਂਗੇ।
ਪ੍ਰਗਟ ਸਿੰਘ ਨੇ ਜਿਹੜਾ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ, ਜਿਹੜੇ ਪੰਪਲੇਟ ਵੰਡੇ ਜਾ ਰਹੇ ਨੇ, ਉਹਨੇ ਕਿਹਾ ਕਿ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਂ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦਾ ਅਪਮਾਨ ਕੀਤਾ ਗਿਆ, ਆਮ ਆਦਮੀ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਜਿਹੜੇ ਉਹ ਕਾਰਟੂਨ ਟਾਈਪ ਜਿਹੜੇ ਉਹ ਪੋਸਟਰ ਨੇ ਜਿਹੜੇ ਉਹ ਬਣਾਏ ਜਾ ਰਹੇ ਨੇ, ਅਨਾਉਂਸਮੈਂਟ ਦਾ ਇੱਕ ਜਿਹੜਾ ਪੋਸਟਰ ਜਾਰੀ ਕੀਤਾ ਗਿਆ ਉਹਨਾਂ ਨੇ ਸ਼ੇਅਰ ਕੀਤਾ।
ਦੇਖੋ, ਉਹਨਾਂ ਵਿਚਾਰਿਆਂ ਕੋਲੇ ਕਹਿਣ ਲਈ ਕੁਛ ਨਹੀਂ, ਕੋਈ ਨਾ ਕ੍ਰਿਟਿਸਿਜ਼ਮ ਕਰਦੇ ਰਹਿੰਦੇ ਨੇਗੇ, ਕਿਉਂਕਿ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਨੇ ਸਰਕਾਰ ਬਣਾਈ ਤਾਂ ਕੈਪਟਨ ਸਾਹਿਬ ਵੀ ਉਹਦੇ, ਪ੍ਰਗਟ ਸਿੰਘ ਵੀ ਸ਼ਾਮਲ ਸੀਗਾ, ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀਗਾ ਕਿ ਅਸੀਂ ਚਾਰ ਹਫ਼ਤੇ 'ਚ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ। ਪਰ ਚਾਰ ਹਫ਼ਤੇ ਤੱਕ ਹੀ ਉਹਨਾਂ ਨੂੰ ਚਾਰ ਸਾਲ ਕੀ ਪੂਰੇ ਪੰਜ ਸਾਲ ਲੱਗ ਗਏ, ਨਸ਼ਾ ਘਟਿਆ ਨਹੀਂ, ਨਸ਼ਾ ਵਧਿਆ। ਅਸੀਂ ਨਸ਼ੇ ਨੂੰ ਯੁੱਧ ਲੈਵਲ ਤੇ ਲੈ ਰਹੇ ਹਾਂ, ਲੜਾਈ ਚੱਲ ਰਹੀ ਹੈ ਬਹੁਤ ਵੱਡੀ। ਸੋ ਬਿਲਕੁਲ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਗਾ, ਆਮ ਆਦਮੀ ਪਾਰਟੀ ਦਾ ਟੀਚਾ ਗਾ। ਸੋ ਜੋ ਕੁਛ ਮਰਜ਼ੀ ਕਹੀ ਜਾਣ, ਉਹਨਾਂ ਕੋਲ ਕੋਈ ਮੁੱਦਾ ਨਹੀਂ। ਉਹਨਾਂ 'ਚ ਤਾਂ ਮੰਤਰੀ, ਉਹਨਾਂ 'ਚ ਤਾਂ ਮੁੱਖ ਮੰਤਰੀ ਸੇਲ ਤੇ ਲੱਗਦਾ ਗਾ। ਉਹ ਜਿਹੜੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਵਿਕਦਾ ਹੋਵੇ ਔਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਹੋਵੇ, ਤਾਂ ਉਸ ਪਾਰਟੀ ਨੂੰ ਕਿਵੇਂ ਲੈ ਕੇ ਆਉਣਗੇ ਸੱਤਾ ਵਿੱਚ? ਸੋ ਭੁਲੇਖਾ ਕੱਢ ਦੇਣ, ਉਹ ਇਸ ਵਾਰ ਜ਼ੀਰੋ ਤੇ ਆਊਟ ਹੋਣਗੇ।
ਬਿਲਕੁਲ, ਇਹ ਸਨ ਹਰਪਾਲ ਸਿੰਘ ਚੀਮਾ ਜੀ ਨੇ ਸਾਫ਼ ਤੌਰ ਤੇ ਕਿਹਾ ਕਿ ਜਲਦ ਹੀ ਪੰਜਾਬ ਦੇ ਵਿੱਚ ਮਾਲਵਾ ਨਹਿਰ ਦਾ ਨਿਰਮਾਣ ਆ ਜਿਹੜਾ ਉਹ ਸ਼ੁਰੂ ਹੋਏਗਾ, ਕਿਉਂਕਿ ਤੇਈ ਸੌ ਏਕੜ ਦੇ ਕਰੀਬ ਜਿਹੜੀ ਜ਼ਮੀਨ ਐਕਵਾਇਰ ਜਿਹੜੀ ਕੀਤੀ ਜਾ ਰਹੀ ਆ ਤੇ ਜਿਸ ਦੇ ਲਈ ਫੰਡ ਨੇ ਜਿਹੜੇ ਉਹ ਜਾਰੀ ਹੋ ਚੁੱਕੇ ਨੇ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਭੁੱਲ, GTC news, Sangrur.